ਚੋਣਾਂ ਤੋਂ ਪਹਿਲਾਂ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ ਜਗਮੀਤ ਸਿੰਘ ਨੂੰ ਵੱਡਾ ਝਟਕਾ ਲੱਗਾ ਹੈ। ਅੰਕੜਿਆਂ ਮੁਤਾਬਿਕ ਬ੍ਰਿਟਿਸ਼ ਕੋਲੰਬੀਆ ਦਾ ਚੋਣ ਦ੍ਰਿਸ਼ ਤਬਦੀਲ ਹੋ ਰਿਹਾ ਹੈ, ਜੋ ਦਰਸਾਉਂਦਾ ਹੈ ਕਿ ਜਗਮੀਤ ਸਿੰਘ ਸਮੇਤ ਪ੍ਰਮੁੱਖ ਪਾਰਟੀ ਨੇਤਾਵਾਂ ਨੂੰ ਸੱਤਾ 'ਚੋਂ ਬਾਹਰ ਹੋਣਾ ਪੈ ਸਕਦਾ ਹੈ। ਜਨਸੰਖਿਆ ਤਬਦੀਲੀਆਂ ਅਤੇ ਵੋਟਰ ਚਿੰਤਾਵਾਂ ਚੋਣ ਨਤੀਜੇ ਬਦਲਣ ਦੀ ਤਿਆਰੀ ਵਿੱਚ ਹਨ। ਐਨਡੀਪੀ ਨੇਤਾ ਜਗਮੀਤ ਸਿੰਘ ਅਤੇ ਗ੍ਰੀਨ ਪਾਰਟੀ ਨੇਤਾ ਐਲਿਜ਼ਾਬੈਥ ਮੇ ਦੇ ਇੱਕ ਸਮੇਂ ਵਿੱਚ ਮਜ਼ਬੂਤ ਪਕੜ ਹੁਣ ਜੰਗ ਦਾ ਮੈਦਾਨ ਬਣ ਚੁੱਕੀ ਹੈ, ਜੋ ਰਾਜਨੀਤਿਕ ਅਸਥਿਰਤਾ ਦੇ ਇੱਕ ਵਿਸ਼ਾਲ ਰੁਝਾਨ ਨੂੰ ਦਰਸਾਉਂਦੇ ਹਨ। ਐਨਡੀਪੀ ਨੇਤਾ ਜਗਮੀਤ ਸਿੰਘ ਅਤੇ ਗ੍ਰੀਨ ਪਾਰਟੀ ਨੇਤਾ ਐਲਿਜ਼ਾਬੈਥ ਮੇ ਦੇ ਇੱਕ ਸਮੇਂ ਦੀ ਮਜ਼ਬੂਤ ਪਕੜ ਹੁਣ ਜੰਗ ਦਾ ਮੈਦਾਨ ਬਣ ਚੁੱਕੀ ਹੈ, ਜੋ ਰਾਜਨੀਤਿਕ ਅਸਥਿਰਤਾ ਦੇ ਇੱਕ ਵਿਸ਼ਾਲ ਰੁਝਾਨ ਨੂੰ ਦਰਸਾਉਂਦੇ ਹਨ। ਬਰਨਬੀ ਸੈਂਟਰ ਵਿੱਚ ਅੰਕੜੇ ਇੱਕ ਸਪੱਸ਼ਟ ਤਸਵੀਰ ਪੇਸ਼ ਕਰਦੇ ਹਨ। ਲਿਬਰਲ ਉਮੀਦਵਾਰ ਵੇਡ ਵੇਈ ਲਿਨ ਚਾਂਗ ਦੇ ਅਠੱਤੀ ਪਰਸੈਂਟ ਵੋਟਾਂ ਨਾਲ ਜਿੱਤਣ ਦਾ ਅਨੁਮਾਨ ਹੈ, ਜਦੋਂ ਕਿ ਸਿੰਘ ਉਨੱਤੀ ਪਰਸੈਂਟ ਨਾਲ ਪਿੱਛੇ ਹਨ। ਤਿੰਨ ਸੌ ਅਠੱਤੀ ਕੈਨੇਡਾ ਦੁਆਰਾ ਕੀਤੇ ਗਏ ਇੱਕ ਪੋਲ ਅਨੁਸਾਰ ਐਨਡੀਪੀ ਨੇਤਾ ਕੰਜ਼ਰਵੇਟਿਵ ਦੇ ਜੇਮਸ ਜ਼ਿਆਨ ਤੋਂ ਬੱਤੀ ਪਰਸੈਂਟ ਨਾਲ ਤੀਜੇ ਸਥਾਨ 'ਤੇ ਰਹਿਣ ਦੀ ਸੰਭਾਵਨਾ ਹੈ। ਹਰੇਕ ਅਨੁਮਾਨ ਵਿੱਚ ਗਲਤੀ ਦਾ ਅੱਠ ਪਰਸੈਂਟ ਫਰਕ ਹੈ। ਇਹ ਅੰਕੜੇ ਐਨਡੀਪੀ ਨੂੰ ਇਸ ਦੇ ਸ਼ਹਿਰੀ ਆਧਾਰ ਨੂੰ ਬਣਾਈ ਰੱਖਣ ਵਿੱਚ ਦਰਪੇਸ਼ ਚੁਣੌਤੀਆਂ ਨੂੰ ਉਜਾਗਰ ਕਰਦੇ ਹਨ। ਐਨਡੀਪੀ ਦੇ ਸਾਬਕਾ ਨੇਤਾ ਥਾਮਸ ਮਲਕੇਅਰ ਦੀ ਸਿੰਘ ਦੀ ਲੀਡਰਸ਼ਿਪ ਬਾਰੇ ਚੇਤਾਵਨੀ। ਪਾਰਟੀ ਦੇ ਅਧਿਕਾਰਿਤ ਰੁਤਬੇ ਤੋਂ ਹੇਠਾਂ ਡਿੱਗਦੇ ਅਨੁਮਾਨਾਂ ਪਾਰਟੀ ਦੇ ਐਨਡੀਪੀ ਦੇ ਸਾਬਕਾ ਨੇਤਾ ਥਾਮਸ ਮਲਕੇਅਰ ਸਿੰਘ ਦੀ ਲੀਡਰਸ਼ਿਪ ਬਾਰੇ ਚੇਤਾਵਨੀ ਪਾਰਟੀ ਦੇ ਅਧਿਕਾਰਿਤ ਰੁਤਬੇ ਤੋਂ ਹੇਠਾਂ ਡਿੱਗਣ ਦੇ ਅਨੁਮਾਨਾਂ ਦੇ ਨਾਲ ਉੱਚ ਦਾਅ ਨੂੰ ਉਜਾਗਰ ਕਰਦੀ ਹੈ।